ਲੋ ਜੀ, ਅੱਜ ਬਣਾਇਆ ਜੀ ਆਪਾਂ ਨੇ ਕੇਕ ਠੰਡਾ ਠੰਡਾ, ਬਹੁਤ ਹੀ ਵਧੀਆ। ਤੁਸੀਂ ਵੀ ਘਰ 'ਚ ਬਣਾ ਸਕਦੇ ਹੋ, ਆਸਾਨ ਤਰੀਕੇ ਨਾਲ ਬਣ ਜਾਂਦਾ, ਕੋਈ ਜ਼ਿਆਦਾ ਮੁਸ਼ਕਿਲ ਨਹੀਂ ਜੀ। ਇਹ ਕਿਸ ਤਰ੍ਹਾਂ ਬਣਿਆ, ਇਹ ਕੀ, ਇਹ 'ਚ ਕੀ ਕੁਛ ਪਿਆ, ਤੁਹਾਨੂੰ ਪੂਰੀ ਵੀਡੀਓ ਦੇਖੋ, ਅੱਗੇ ਤੁਹਾਨੂੰ ਦੱਸਦੇ ਹਾਂ ਅਸੀਂ ਤੇ ਤੁਹਾਨੂੰ ਕਟਿੰਗ ਕਰਕੇ ਵੀ ਦੱਸਦੇ ਹਾਂ। ਦੇਖੋ ਕਿੰਨਾ ਸੌਫਟ ਬਣਿਆ। ਇਹ ਲੋ ਜੀ, ਦੇਖੋ ਕਿੰਨਾ ਵਧੀਆ, ਕਿੰਨੀਆਂ ਲੇਅਰਾਂ ਨੇ ਤੇ ਕਿੰਨਾ ਵਧੀਆ ਕੇਕ ਬਣਿਆ ਆਪਣਾ, ਤਿਆਰ ਹੋ ਗਿਆ। ਤੇ ਤੁਸੀਂ ਵੀ ਘਰ 'ਚ ਜ਼ਰੂਰ ਬਣਾਇਓ ਤੇ ਇਹ ਕੇਕ ਵੀਡੀਓ ਨੂੰ ਪੂਰਾ ਦੇਖੋ ਹੁਣ, ਤੁਹਾਨੂੰ ਪਤਾ ਲੱਗ ਜਾਊ ਕਿੰਨਾ ਆਸਾਨ ਆ ਆਪਣਾ ਘਰ 'ਚ ਕੇਕ ਬਣਾਉਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਕੇਕ ਲੈ ਕੇ ਆਏ ਜੀ। ਆਪਾਂ ਕੇਕ ਬਣਾਵਾਂਗੇ ਘਰ 'ਚ ਹੀ, ਬਿਨਾਂ ਬੇਕ ਕਰੇ ਕੇਕ ਬਣਾਵਾਂਗੇ ਜੀ ਬ੍ਰੈਡਾਂ ਤੋਂ। ਉਹਦੇ ਲਈ ਮੈਂ ਦੇਖੋ ਬ੍ਰੈਡ ਦੇ ਪੈਕੇਟ ਲੈ ਆਈ ਸੀ, ਥੋੜਾ ਡੈਕੋਰੇਟ ਲਈ ਚੈਰੀ ਲੈ ਆਇਆ ਸੀ ਆਪਾਂ, ਨਾਰੀਅਲ ਪਾਊਡਰ, ਇਲਾਇਚੀ ਪਾਊਡਰ ਤੇ ਕਰੀਮ। ਕਰੀਮ ਵਾਲੇ ਇਹ ਵਾਲੀ ਲੈਤੀ ਹੈ ਜੀ ਆਪਾਂ ਨੇ। ਇਹਨੂੰ ਆਪਾਂ ਬੀਟ ਕਰਾਂਗੇ ਤੇ ਇਹ 'ਚ ਥੋੜਾ ਜਿਹਾ ਮੈਂ ਚੀਨੀ ਪਾਣੀ ਵਿੱਚ ਘੋਲ ਕੇ ਰੱਖ ਲਈ। ਆਪਾਂ ਨੂੰ ਇਹ ਯੂਜ਼ ਆਪਾਂ ਜ਼ਰੂਰਤ ਪਊਗੀ ਆਪਾਂ ਨੂੰ। ਚੰਗੀ ਤਰ੍ਹਾਂ ਇੱਕ ਸ਼ਰਬਤ ਦੀ ਤਰ੍ਹਾਂ ਬਣਾ ਲਾਂਗੇ ਚੀਨੀ ਨੂੰ ਘੋਲ ਘੋਲ ਕੇ। ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਜੀ ਆਪਾਂ ਕਰੀਮ ਨੂੰ ਮਸ਼ੀਨ ਦੇ ਨਾਲ ਚੰਗੀ ਤਰ੍ਹਾਂ ਮੈਂ ਮਿਕਸ ਕਰਾਂਗੇ। ਆਪਾਂ ਜਿੰਨੀ ਕਰੀਮ ਦੀ ਜ਼ਰੂਰਤ ਆਪਾਂ ਉਨੀ ਹੀ ਕੱਢਾਂਗੇ। ਇਹ ਬਾਜ਼ਾਰ ਤੋਂ ਆਸਾਨੀ ਨਾਲ ਮਿਲ ਜਾਂਦੀ ਆ, ਬਾਕੀ ਘਰ 'ਚ ਵੀ ਬਣ ਜਾਂਦੀ ਹੈ, ਘਰ 'ਚ ਬਣਾਉਣੀ ਚਾਹੋ ਤੁਸੀਂ। ਲਓ ਜੀ, ਆਪਾਂ ਕਰੀਮ ਆਪਾਂ ਜਿੰਨੀ ਜ਼ਰੂਰਤ ਸੀ ਆਪਾਂ ਕੱਢ ਲਈ ਆ ਤੇ ਆਪਾਂ ਥੋੜਾ ਜਿਹਾ ਇਹ 'ਚ ਪਾਵਾਂਗੇ ਨਾਰੀਅਲ ਦਾ ਪਾਊਡਰ ਤੇ ਥੋੜਾ ਟੇਸਟੀ ਬਣਾਉਣ ਲਈ ਕਰੀਮ ਨੂੰ। ਤੇ ਇਹ 'ਚ ਪਾਵਾਂਗੇ ਇਲਾਇਚੀ ਪਾਊਡਰ ਇੱਕ ਚਮਚ ਦੇ ਕਰੀਬ, ਟੇਸਟ ਵਧੀਆ ਆ ਜਾਏਗਾ ਫਲੇਵਰ ਦੇ। ਚੀਨੀ ਪਾਵਾਂਗੇ, ਆਪਣੇ ਮਿੱਠਾ ਜਿੰਨਾ ਤੁਸੀਂ ਖਾਂਦੇ ਹੋ ਉਨਾ ਹੀ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਮਸ਼ੀਨ ਨਾਲ ਇਹਨੂੰ ਬੀਟ ਕਰਾਂਗੇ, ਚੰਗੀ ਤਰ੍ਹਾਂ ਮੈਸ਼ ਕਰਾਂਗੇ। ਲਓ ਜੀ, ਆਪਾਂ ਸਾਰੀ ਮਸ਼ੀਨ ਨਾਲ ਦੇਖੋ ਚੰਗੀ ਤਰ੍ਹਾਂ ਮੈਸ਼ ਕਰ ਲਈ ਤੇ ਕਰੀਮ ਕਾਫੀ ਸੌਫਟ ਹੋ ਚੁੱਕੀ ਹੈ ਦੇਖੋ। ਤੇ ਹੁਣ ਆਪਣੇ ਕੇਕ ਤੇ ਲਗਾਉਣ ਲਈ ਬਿਲਕੁਲ ਤਿਆਰ ਹੈ ਕਰੀਮ। ਆਪਾਂ ਹੁਣ ਕੇਕ ਬਣਾਉਣਾ ਸ਼ੁਰੂ ਕਰਦੇ ਹਾਂ। ਬ੍ਰੈਡਾਂ ਦੀ ਜੀ ਪੈਕੇਟ ਲੈ ਆਏ ਸੀ, ਤਾਜ਼ੇ ਬ੍ਰੈਡ ਨੇ, ਤਾਂ ਆਪਾਂ ਹੁਣ ਇਹਦੇ ਸਾਈਡਾਂ ਜਿਹੜੀਆਂ ਉਤਾਰ ਦਾਂਗੇ ਆਪਾਂ ਸਾਰੀਆਂ।
ਤੁਸੀਂ ਚਾਹੇ ਦੋ ਘੱਟ ਬ੍ਰੈਡਾਂ ਦੀ ਬਣਾ ਲਓ, ਚਾਹੇ ਵੱਧ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਇਹਨਾਂ ਨੂੰ ਆਪਾਂ ਬ੍ਰੈਡ ਕ੍ਰਮਸ ਆਪਾਂ ਸੁਕਾ ਕੇ ਨਾ ਜਾਂ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ, ਬ੍ਰੈਡ ਕ੍ਰਮਸ ਬਣ ਜਾਣਗੇ ਆਪਣੇ ਘਰ 'ਚ। ਦੋ ਬ੍ਰੈਡਾਂ ਨੂੰ ਆਪਾਂ ਹੋਰ ਕਰਾਂਗੇ, ਇਹ ਸਾਈਡਾਂ ਕਟਿੰਗ ਕਰਾਂਗੇ। ਲਓ ਜੀ, ਆਪਾਂ ਸਾਰੇ ਬ੍ਰੈਡ ਕਟਿੰਗ ਕਰ ਲਏ, ਦੇਖੋ ਸਾਈਡਾਂ ਤੋਂ। ਤੇ ਹੁਣ ਆਪਾਂ ਕੇਕ ਬਣਾਉਣ ਦੀ ਤਿਆਰੀ ਕਰਦੇ ਹਾਂ। ਥਾਲ ਲੈ ਲੈਣਾ, ਕੋਈ ਵੀ ਭਾਂਡਾ ਲੈ ਲੈਣਾ, ਉਹਨੂੰ ਬੈਕ ਸਾਈਡ ਉਹਦੀ ਤੇ ਆਹ ਦੂਜੇ ਚਮਚ ਥੋੜੀ ਜਿਹੀ ਨਾ ਆਪਾਂ ਕਰੀਮ ਲਗਾ ਦੇਣੀ ਤਾਂ ਕਿ ਜਿਹੜੀ ਆਪਾਂ ਜਿਹੜੇ ਬ੍ਰੈਡ ਆ ਉਹ ਚਿਪਕਣ ਨਾ। ਇਸ ਤਰ੍ਹਾਂ ਇਸ ਤਰ੍ਹਾਂ ਤੇ ਬ੍ਰੈਡ ਰੱਖ ਦੇਣੇ ਇਹਦੇ ਉੱਪਰ। ਇਹਦੇ ਉੱਪਰ ਥੋੜ੍ਹਾ ਜਿਹਾ ਚੀਨੀ ਵਾਲਾ ਵਾ ਘੋਲ ਤਿਆਰ ਕਰਿਆ ਸੀ ਆਪਾਂ, ਸਾਰੇ ਬ੍ਰੈਡ ਦੇ ਉੱਪਰ ਉਹ ਲਗਾ ਦਾਂਗੇ ਇਸ ਤਰ੍ਹਾਂ। ਤੇ ਇਹਦੇ ਨਾਲ ਜੇ ਅਗਰ ਤੁਸੀਂ ਇਕੱਲੀ ਪੈਟੀ ਬਣਾਉਣਾ ਚਾਹੁੰਦੇ ਤਾਂ ਇੱਕ ਬ੍ਰੈਡ ਦੀ ਬਣਾ ਲਓ, ਅਗਰ ਤੁਸੀਂ ਵੱਡਾ ਕੇਕ ਬਣਾਉਣਾ ਚਾਹੁੰਦੇ ਤਾਂ ਇਹਦੇ ਨਾਲ ਹੋਰ ਵੀ ਕਰੀਮ ਲਗਾ ਲਓ। ਲਓ ਜੀ, ਚਾਰ ਬ੍ਰੈਡ ਆਪਾਂ ਇਸ ਤਰ੍ਹਾਂ ਰੱਖ ਲਏ। ਇਹਨਾਂ ਚਾਰਾਂ ਦੇ ਉੱਪਰ ਆਪਾਂ ਹੁਣ ਸਿਰਪ ਲਗਾਵਾਂਗੇ, ਚੰਗੀ ਤਰ੍ਹਾਂ ਸਿਰਪ ਲਗਾ ਕੇ। ਤੇ ਇਹਨਾਂ ਦੇ ਉੱਪਰ, ਉੱਪਰ ਸਿਰਪ ਦੇ ਉੱਪਰ ਲਗਾਵਾਂਗੇ ਕਰੀਮ। ਇਹ ਆਪਾਂ ਘਰ 'ਚ ਬਣਾ ਰਹੇ ਹਾਂ ਤੇ ਘਰ 'ਚ ਹੀ ਆਸਾਨੀ ਨਾਲ ਬੱਚਿਆਂ ਨੂੰ ਖਾਣ ਨੂੰ, ਸਾਰਿਆਂ ਨੂੰ ਆਸਾਨੀ ਨਾਲ ਬਹੁਤ ਹੀ ਘੱਟ ਖਰਚੇ 'ਚ ਬਣ ਜਾਂਦੇ ਆ। ਇਸ ਤਰ੍ਹਾਂ ਚੰਗੀ ਤਰ੍ਹਾਂ ਕਰੀਮ ਲਗਾ ਦਾਂਗੇ। ਕਰੀਮ ਲਗਾਉਣ 'ਚ ਕੋਈ ਕੰਜੂਸੀ ਨਹੀਂ ਕਰਨੀ ਜੀ। ਲਗਾਉਣ ਤੋਂ ਬਾਅਦ ਹੁਣ ਆਪਾਂ ਦੁਬਾਰਾ ਇਹਦੇ ਉੱਪਰ ਬ੍ਰੈਡ ਰੱਖਾਂਗੇ, ਫਿਰ ਚਾਰ ਬ੍ਰੈਡ ਰੱਖਾਂਗੇ। ਫਿਰ ਆਪਾਂ ਸਿਰਪ ਲਗਾਵਾਂਗੇ।
ਇਸੇ ਤਰ੍ਹਾਂ ਜੀ ਆਪਾਂ ਸਾਰੇ ਬ੍ਰੈਡ ਕਰੀਮ ਲਗਾ ਲਾਂਗੇ ਤੇ ਨਾਲ ਦੇ ਨਾਲ ਹੀ ਸਾਈਡਾਂ ਤੋਂ ਲਗਾਈ ਜਾਵਾਂਗੇ ਹਲਕਾ ਹਲਕਾ ਕੇ ਨਾ, ਸਾਈਡਾਂ ਬਾਅਦ 'ਚ ਚੰਗੀ ਤਰ੍ਹਾਂ ਕਵਰ ਕਰ ਦਾਂਗੇ। ਲਓ ਜੀ, ਆਪਣੇ ਸਾਰੇ ਬ੍ਰੈਡ ਲੱਗ ਚੁੱਕੇ ਨੇ ਤੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਕਰੀਮ ਲਗਾ ਕੇ ਹੋਰ ਆਪਾਂ ਬਿਲਕੁਲ ਪਲੇਨ ਕਰ ਲਾਂਗੇ, ਤਾਂ ਕਿ ਆਪਣੇ ਜਿਹੜੇ ਬ੍ਰੈਡ ਕਰੀਮ ਲਗਾਈ ਉਹ ਬਿਲਕੁਲ ਪਲੇਨ ਪਲੇਨ ਸੋਹਣਾ ਲੱਗੇ, ਜਿਵੇਂ ਬਾਜ਼ਾਰ 'ਚ ਆਪਾਂ ਕੇਕ ਖਾ ਲੈ ਕੇ ਆਉਂਦੇ ਹਾਂ ਉਸ ਤਰ੍ਹਾਂ ਮਿਲੇ। ਲਓ ਜੀ, ਆਪਾਂ ਦੇਖੋ ਕਰਦ ਨਾਲ ਜਾਂ ਫਿਰ ਕਿਸੇ ਵੀ ਗੱਤੇ ਦੇ ਕੱਪੜੇ ਕਾਗਜ਼ ਨਾਲ ਤੇ ਤੁਸੀਂ ਐਂ ਸਾਈਡਾਂ ਸਾਰੀ ਚੰਗੀ ਤਰ੍ਹਾਂ ਪਲੇਨ ਕਰ ਸਕਦੇ ਹੋ, ਇਸ ਤਰ੍ਹਾਂ ਪਲੇਨ। ਤੇ ਆਪਾਂ ਇਹਨੂੰ ਅੱਧੇ ਘੰਟੇ ਲਈ ਹੁਣ ਫਰਿੱਜ 'ਚ ਰੱਖਾਂਗੇ, ਵਿੱਚ ਅੱਧੇ ਘੰਟੇ ਬਾਅਦ ਮਿਲਦੇ ਆ ਜੀ ਆਪਾਂ। ਲਓ ਜੀ, ਅੱਧਾ ਘੰਟਾ ਹੋ ਚੁੱਕਿਆ। ਦੇਖੋ, ਜਿਹੜੀ ਆਪਣੇ ਵਿਪ ਕਰੀਮ ਸੀ ਉਹ ਸੈੱਟ ਹੋ ਗਈ ਬਿਲਕੁਲ। ਤੇ ਇੱਧਰ ਜਿਹੜੀ ਥੋੜ੍ਹੀ ਜਿਹੀ ਕਰੀਮ ਬਚੀ ਸੀ, ਇਹਦਾ ਆਪਾਂ ਇਸ ਥੋੜ੍ਹਾ ਜਿਹਾ ਨਾ ਫੂਡ ਕਲਰ ਪਾਵਾਂਗੇ। ਕਲਰ ਤੁਸੀਂ ਕੋਈ ਵੀ ਪਾ ਸਕਦੇ, ਮੇਰੇ ਕੋਲ ਪਿੰਕ ਕਲਰ ਸੀ, ਪਿੰਕ ਕਲਰ ਪਾਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਖੋ ਕਿੰਨਾ ਸੋਹਣਾ pink pink baby pink colour ਆਇਆ। ਲਓ ਜੀ, ਦੇਖੋ ਕਲਰ ਫੂਡ ਕਲਰ ਪਾ ਕੇ ਕਿੰਨਾ ਸੋਹਣਾ ਕਲਰ ਆਇਆ। ਤੇ ਹੁਣ ਆਪਾਂ ਇਹਨੂੰ ਇਧਰ ਪਾਈਪਿੰਗ ਬੈਗ ਸੀ ਆਪਣਾ ਨਿਕਲ ਲੈ ਕੇ ਆਏ ਸੀ ਆਪਾਂ ਬਾਜ਼ਾਰੋਂ, ਤੇ ਆਪਾਂ ਇਹਦੇ 'ਚ ਨਾ ਆਪਾਂ ਇਹ ਜਿਹੜੀ ਆਪਣੀ ਕਰੀਮ ਹੈ ਇਹ ਮਿਕਸ ਕਰਾਂਗੇ। ਪੂਰੇ ਨੂੰ ਭਰ ਲਾਂਗੇ। ਆਪਾਂ ਬਣਾਵਾਂਗੇ ਉੱਪਰ ਡਿਜ਼ਾਈਨ। ਲਓ ਜੀ, ਆਪਾਂ ਇਸ ਤਰ੍ਹਾਂ ਤਿਆਰ ਕਰ ਲਈ ਤੇ ਜਿਹੜਾ ਵੀ ਤੁਸੀਂ ਡਿਜ਼ਾਈਨ ਲੈਣਾ ਉਹੀ ਨੋਵਲ ਲਾ ਲਏ ਇਹਦੇ ਉੱਪਰ। ਤੇ ਆਪਾਂ ਹੁਣ ਬਣਾਵਾਂਗੇ ਇਹਦੇ ਉੱਪਰ ਡਿਜ਼ਾਈਨ। ਡਿਜ਼ਾਈਨ ਆਪਣੀ ਮਰਜ਼ੀ ਨਾਲ ਬਣਾ ਸਕਦੇ ਹਾਂ। ਲਓ ਜੀ, ਆਪਣਾ ਕੇਕ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਆਪਾਂ ਹੁਣ ਇਹ 'ਚ ਲਗਾਵਾਂਗੇ ਚੈਰੀ।
ਲੋ ਜੀ, ਕੇਕ ਪੂਰਾ ਡੈਕੋਰੇਟ ਕਰਤਾ ਆਪਾਂ ਨੇ। ਦੇਖੋ ਕਿੰਨਾ ਸੋਹਣਾ ਵਧੀਆ ਘਰ 'ਚ ਬਣਿਆ। ਤੇ ਆਪਣੇ ਕੋਲ ਥੋੜਾ ਨਾਰੀਅਲ ਦਾ ਬੂਰਾ ਸੀ ਨਾ, ਉਹ ਐ ਉੱਪਰ ਆਪਾਂ ਥੋੜਾ ਜਿਹਾ ਸਪ੍ਰਿੰਕਲ ਕਰ ਦਾਂਗੇ, ਜ਼ਿਆਦਾ ਨਹੀਂ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਵੇ, ਤੁਸੀਂ ਉਸ ਤਰ੍ਹਾਂ ਡੈਕੋਰੇਟ ਕਰ ਸਕਦੇ ਹੋ। ਲਓ ਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।